ਜੰਡਿਆਲਾ ਗੁਰੂ ਦੇ ਵਿੱਚ ਧੰਨ ਬਾਬਾ ਪੀਰ ਘੋੜੇ ਸ਼ਾਹ ਦੀ ਸਾਲਾਨਾ ਤੇ ਜੋੜਾ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਕਰਵਾਇਆ ਗਿਆ। ਤਾਂ ਇਸ ਮੇਲੇ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਹਾਜ਼ਰੀ ਭਰੀ ਹੈ। ਇਸ ਪੀਰ ਬਾਬਾ ਘੋੜੇ ਸ਼ਾਹ ਦੀ ਦਰਗਾਹ ਤੇ ਚਾਦਰ ਚੜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਹੈ ਕਿ ਇਹ ਮੇਲਾ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਹਨ ਅਤੇ ਪੀਰ ਬਾਬਾ ਘੋੜੇ ਸ਼ਾਹ ਦੀ ਦਰਗਾਹ ਤੇ ਆ ਕੇ ਆਪਣੀਆਂ ਮਨੋਕਾਮਨਾਵਾਂ ਮੰਗਦੀਆਂ ਨੇ। ਦਰਗਾਹ ਤੇ ਮਿੱਟੀ ਦੇ ਘੋੜੇ ਚੜਾ ਕੇ ਆਪਣੀਆਂ ਮਨੋਕਾਮਨਾ ਵੀ ਪੂਰੀਆਂ ਕਰਦੀਆਂ ਨੇ।
ਤੇ ਬਾਬੇ ਘੋੜੇ ਸਾਹਿਬ ਮੇਲੇ ਤੇ ਆਏ ਜੀ, ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ। ਇੱਥੇ ਸਾਵਣ ਦੇ ਮਹੀਨੇ ਦੇ ਵਿੱਚ ਖਾਸ ਤੌਰ 'ਤੇ ਜਿਹੜੇ ਨੇ ਸਾਡੇ ਪੰਜਾਬ ਪੂਰੇ ਦੇ ਵਿੱਚ ਹੀ ਬਹੁਤ ਮੇਲੇ ਲੱਗਦੇ ਨੇ। ਧੰਨ ਧੰਨ ਪੀਰ ਬਾਬਾ ਘੋੜੇ ਸ਼ਾਹ ਜੀ ਜੰਡਿਆਲਾ ਗੁਰੂ ਦੇ ਵਿੱਚ ਬੜੇ ਲੰਬੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਇਹ ਜਗ੍ਹਾ ਦੀ ਬਹੁਤ ਮਾਨਤਾ। ਅਸੀਂ ਕਾਫੀ ਛੋਟੇ, ਸਾਡੇ ਵੱਡੇ ਵਡੇਰੇ ਵੀ ਜਿਹੜੇ ਨੇ ਇੱਥੇ ਨਤਮਸਤਕ ਹੁੰਦੇ ਰਹੇ ਨੇ। ਸੋ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਉਹ ਮਨਾਇਆ ਜਾ ਰਿਹਾ ਹੈ।
ਕਿੰਨਵਾਂ ਹੈਗਾ ਜੀ?
ਸਾਡੇ ਬਹੁਤ ਬਹੁਤ ਪੁਰਾਤਨ ਸਮੇਂ ਤੋਂ ਇਹ ਜਿਹੜਾ ਇਸ ਜਗ੍ਹਾ ਦੀ ਮਾਨਤਾ ਆ।
ਕਿੰਨਵਾਂ ਸਾਲਾਨਾ?
ਮਤਲਬ ਜੇ ਸਾਨੂੰ ਵੀ ਅਸੀਂ ਵੇ ਬੈਕ ਨਹੀਂ ਜਾ ਸਕਦੇ ਕਦੋਂ ਤੋਂ ਆ, ਪਰ ਸਾਡੇ ਦਾਦੇ ਪੜਦਾਦੇ ਸਾਰੇ ਇਸ ਜਗ੍ਹਾ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਨੇ। ਮੁੱਖ ਸੇਵਾਦਾਰ ਬਾਬਾ ਹਰਪਾਲ ਸਿੰਘ ਜੀ ਪਾਲਾ ਜੀ ਇੱਥੇ ਇਸ ਵੇਲੇ ਸੇਵਾ ਨਿਭਾ ਰਹੇ ਨੇ ਔਰ ਸਾਧ ਸੰਗਤ ਕਾਫੀ ਇਸ ਜਗ੍ਹਾ ਦੇ ਨਾਲ ਜਿਹੜਾ ਉਹ ਜੁੜੀ ਆ। ਸਿਰਫ ਜੰਡਿਆਲਾ ਸ਼ਹਿਰ ਹੀ ਨਹੀਂ, ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਔਰ ਦੂਰ ਦੁਰਾਡੇ ਤੋਂ ਲੋਕ ਜਿਹੜੇ ਨੇ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੇ ਨੇ। ਔਰ ਹਰ ਵੀਰਵਾਰ ਵੀ ਇੱਥੇ ਜਿਹੜਾ ਆ ਕਾਫੀ ਸੰਗਤ ਜਿਹੜੀ ਆ ਉਹ ਨਤਮਸਤਕ ਹੁੰਦੀ ਆ। ਸੋ ਮੈਂ ਵੀ ਅੱਜ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਅਸੀਂ ਪੂਰੇ ਪਰਿਵਾਰ ਸਮੇਤ ਸ਼ੁਰੂ ਤੋਂ ਇੱਥੇ ਆਉਂਦੇ ਹਾਂ। ਮੇਰੇ ਸਤਿਕਾਰਯੋਗ ਮਾਤਾ ਜੀ, ਸਾਡੇ ਸਾਰਾ ਪਰਿਵਾਰ ਜਿਹੜਾ ਆ ਉਹ ਇੱਥੇ ਅੱਜ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਸੋ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਬੇਨਤੀ ਕਰਦਾ ਕਿ ਸਮੁੱਚੇ ਨਗਰ ਦੇ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾ।